ਆਖਿਰਕਾਰ ਭਾਰਤੀ ਟੀਮ ਨੇ ਸਤਾਰਾਂ ਸਾਲ ਬਾਅਦ ਟੀ ਟਵੰਟੀ ਵਿਸ਼ਵ ਕੱਪ ਜਿੱਤ ਲਿਆ ਅਤੇ ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਵਰਲਡ ਕੱਪ ਨੂੰ ਭਾਰਤੀ ਟੀਮ ਨੇ ਜਿੱਤ ਕੇ ਨਵਾਂ ਇਤਿਹਾਸ ਦਰਜ ਕਰ ਦਿੱਤਾ ਹੈ। ਪਰ ਇਸ ਮੌਕੇ ਦੋ ਭਾਰਤੀ ਵੱਡੇ ਖਿਡਾਰੀਆਂ ਦੇ ਵੱਲੋਂ ਸੰਨਿਆਸ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਰੋਹਿਤ ਸ਼ਰਮਾ, ਕਪਤਾਨ ਭਾਰਤੀ ਟੀਮ ਦੇ, ਉਹਨਾਂ ਦੇ ਵੱਲੋਂ ਵੀ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਉਹ ਟੀ ਟਵੰਟੀ ਫਾਰਮੈਟ ਤੋਂ ਸੰਨਿਆਸ ਲੈ ਰਹੇ ਨੇ ਤੇ ਦੂਜੇ ਪਾਸੇ ਵਿਰਾਟ ਕੋਹਲੀ, ਜੋ ਕਿ ਭਾਰਤੀ ਟੀਮ ਦੇ ਵੱਡੇ ਮਹਾਨ ਖਿਡਾਰੀਆਂ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਵੱਲੋਂ ਵੀ ਟੀ ਟਵੰਟੀ ਫਾਰਮੈਟ ਤੋਂ ਰਿਟਾਇਰਮੈਂਟ ਦਾ ਕੱਲ੍ਹ ਹੀ ਐਲਾਨ ਕਰ ਦਿੱਤਾ ਗਿਆ। ਜਦੋਂ ਭਾਰਤੀ ਟੀਮ ਇਸ ਮੈਚ ਨੂੰ ਜਿੱਤਦੀ ਹੈ, ਵਰਲਡ ਕੱਪ ਦੇ ਫਾਈਨਲ ਨੂੰ ਸੱਤ ਰਨ ਦੇ ਨਾਲ ਸਾਊਥ ਅਫਰੀਕਾ ਨੂੰ ਹਰਾ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕਾਫੀ ਇਮੋਸ਼ਨਲ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪ੍ਰੈਜੈਂਟੇਸ਼ਨ ਦੇ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਇਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਸਾਡਾ ਇਹ ਆਖਰੀ ਟੀ ਟਵੰਟੀ ਵਿਸ਼ਵ ਕੱਪ ਅਤੇ ਮੈਚ ਸੀ। ਇਸ ਤੋਂ ਬਾਅਦ ਨਵੇਂ ਖਿਡਾਰੀਆਂ ਨੂੰ ਮੌਕਾ ਦੇਣ ਦੀ ਗੱਲ ਵਿਰਾਟ ਕੋਹਲੀ ਵੱਲੋਂ ਆਖੀ ਗਈ ਕਿ ਅਸੀਂ ਬਹੁਤ ਚੰਗਾ ਖੇਡਿਆ ਅਤੇ ਸਾਨੂੰ ਹੁਣ ਅਗਲੇ ਖਿਡਾਰੀਆਂ ਨੂੰ ਮੌਕਾ ਦੇਣ ਦਾ ਸਮਾਂ ਆ ਗਿਆ। ਤਾਂ ਉਹਨਾਂ ਨੇ ਇਹ ਅਨਾਉਂਸਮੈਂਟ ਕਰ ਦਿੱਤੀ ਕਿ ਸਾਡਾ ਆਖਰੀ ਮੈਚ ਸੀ। ਇਸ ਤੋਂ ਬਾਅਦ ਰੋਹਿਤ ਸ਼ਰਮਾ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ, ਜਦੋਂ ਪੋਸਟ ਮੈਚ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਦੇ ਵਿੱਚ ਐਲਾਨ ਕਰ ਦਿੱਤਾ ਜਾਂਦਾ ਕਿ ਮੈਂ ਵੀ ਇਸ ਵਰਲਡ ਕੱਪ ਤੋਂ ਬਾਅਦ ਹੁਣ ਮੈਚ ਨਹੀਂ ਖੇਡਾਂਗਾ ਕੋਈ ਵੀ ਟੀ ਟਵੰਟੀ ਵਾਲਾ, ਕਿਉਂਕਿ ਮੇਰਾ ਸੁਪਨਾ ਸੀ ਵਰਲਡ ਕੱਪ ਜਿੱਤਣ ਦਾ, ਉਹ ਪੂਰਾ ਹੋ ਗਿਆ ਹੈ। ਤਾਂ ਇਹ ਖਿਡਾਰੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਵਰਲਡ ਕੱਪ ਜਿੱਤਣ ਤੋਂ ਬਾਅਦ ਕਿ ਅਸੀਂ ਹੁਣ ਤੋਂ ਬਾਅਦ ਟੀ ਟਵੰਟੀ ਦਾ ਕੋਈ ਵੀ ਵਿਸ਼ਵ ਕੱਪ ਅਤੇ ਮੈਚ ਇੰਟਰਨੈਸ਼ਨਲ ਤੌਰ ਤੇ ਨਹੀਂ ਖੇਡਾਂਗੇ। ਤਾਂ ਉਹਨਾਂ ਦੇ ਵੱਲੋਂ ਹੁਣ ਟੈਸਟ ਅਤੇ ਵਨਡੇ ਮੈਚਾਂ ਉੱਤੇ ਫੋਕਸ ਕੀਤਾ ਜਾਵੇਗਾ, ਜੋ ਕਿ ਚੈਂਪੀਅਨਸ ਟਰਾਫੀ ਪਾਕਿਸਤਾਨ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਅਗਲੇ ਫਰਵਰੀ ਮਹੀਨੇ ਦੇ ਵਿੱਚ ਖੇਡੀ ਜਾਣੀ ਹੈ। ਤਾਂ ਉਸ ਦੇ ਲਈ ਅਤੇ ਟੈਸਟ ਚੈਂਪੀਅਨਸ਼ਿਪ ਜੋ ਆਉਣ ਵਾਲੀ ਹੈ, ਉਸ ਦੇ ਲਈ ਭਾਰਤੀ ਖਿਡਾਰੀਆਂ ਦੇ ਵੱਲੋਂ ਹੁਣ ਆਪਣਾ ਪਲਾਨ ਹੈ ਜਿਹੜਾ ਉਹ ਬਣਾਇਆ ਜਾਵੇਗਾ। ਅਤੇ ਇਸ ਦੀ ਇੱਕ ਹੋਰ ਵੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਵਰਲਡ ਕੱਪ ਦੇ ਵਿੱਚ ਭਾਰਤੀ ਟੀਮ ਖੇਡੀ, ਸੱਤ ਮੈਚ ਜਿਹੜੇ ਲਗਾਤਾਰ ਜਿੱਤੇ ਸੀ, ਤਾਂ ਇਸ ਕਰਕੇ ਇਸ ਟੂਰਨਾਮੈਂਟ ਦੇ ਭਾਰਤੀ ਟੀਮ ਇੱਕ ਵੀ ਮੈਚ ਨਹੀਂ ਹਾਰੀ ਤੇ ਅਜੇਤੂ ਰਹਿ ਕੇ ਇਸ ਵਰਲਡ ਕੱਪ ਨੂੰ ਭਾਰਤੀ ਟੀਮ ਨੇ ਜਿੱਤਿਆ। ਸਾਊਥ ਅਫਰੀਕਾ ਦੀ ਗੱਲ ਕੀਤੀ ਜਾਵੇ ਤਾਂ ਸਾਊਥ ਅਫਰੀਕਾ ਦੇ ਵੱਲੋਂ ਵੀ ਸਾਰੇ ਮੈਚ ਸੈਮੀਫਾਈਨਲ ਤੱਕ ਜਿੱਤੇ ਗਏ ਸੀ, ਫਾਈਨਲ ਮੈਚ ਦੇ ਵਿੱਚ ਆ ਕੇ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਤਾਂ ਭਾਰਤੀ ਟੀਮ ਨੇ ਲਗਭਗ ਜਿਹੜੇ ਕਈ ਸਾਲਾਂ ਬਾਅਦ, ਕਹਿ ਲਈਏ ਸਤਾਰਾਂ ਸਾਲਾਂ ਬਾਅਦ ਇਸ ਵਿਸ਼ਵ ਕੱਪ ਨੂੰ ਜਿੱਤਿਆ ਤੇ ਇਸ ਤੋਂ ਇਲਾਵਾ ਭਾਰਤੀ ਟੀਮ ਦੋ ਹਜ਼ਾਰ ਗਿਆਰਾਂ ਦੇ ਵਿੱਚ ਓਡੀਆਈ ਵਰਲਡ ਕੱਪ ਜਿੱਤੀ ਸੀ। ਤਾਂ ਇਸ ਤਰੀਕੇ ਦਾ ਲੰਬਾ ਸੋਕਾ ਜੋ ਭਾਰਤੀ ਟੀਮ ਨੂੰ ਆਈਸੀਸੀ ਟਰੋਫੀ ਜਿੱਤਣ ਦਾ ਸੀ, ਉਹ ਅੱਜ ਪੂਰਾ ਕਰਨ ਦਾ ਮੌਕਾ ਮਿਲ ਗਿਆ ਤੇ ਭਾਰਤੀ ਟੀਮ ਨੇ ਜਿੱਤ ਕੇ ਇਤਿਹਾਸ ਨਵਾਂ ਬਣਾ ਦਿੱਤਾ ਹੈ। ਜਿਸ ਦੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਭਾਰਤੀ ਟੀਮ ਦੋ ਹਜ਼ਾਰ ਤੇਈ ਦਾ ਵਿਸ਼ਵ ਕੱਪ ਜੋ ਇੰਡੀਆ ਦੇ ਵਿੱਚ ਹੀ ਖੇਡਿਆ ਗਿਆ ਸੀ, ਉਸ ਦੇ ਫਾਈਨਲ ਮੁਕਾਬਲੇ ਵਿੱਚ ਹਾਰ ਗਈ ਸੀ। ਦੋ ਹਜ਼ਾਰ ਬਾਈ ਦੇ ਵੀ ਜਿਹੜੇ ਸੈਮੀਫਾਈਨਲ ਮੁਕਾਬਲੇ ਵਿੱਚ ਇੰਗਲੈਂਡ ਦੇ ਹੱਥੋਂ ਭਾਰਤੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਟੈਸਟ ਚੈਂਪੀਅਨਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਹਾਰ ਗਈ ਸੀ ਆਸਟ੍ਰੇਲੀਆ ਦੇ ਹੱਥੋਂ। ਤਾਂ ਭਾਰਤੀ ਟੀਮ ਨੇ ਭਾਰਤ ਦੇ ਲੋਕਾਂ ਨੂੰ ਖੁਸ਼ ਹੋਣ ਦਾ ਇੱਕ ਵੱਡਾ ਮੌਕਾ ਦਿੱਤਾ ਹੈ ਅਤੇ ਉੱਥੇ ਹੀ ਭਾਰਤੀ ਟੀਮ ਦੇ ਦੋ ਖਿਡਾਰੀਆਂ ਵੱਲੋਂ ਹੁਣ ਇਸ ਮੈਚ ਦੇ ਜਾਂ ਕਹਿ ਲਈਏ ਇਸ ਫਾਰਮੈਟ ਦੇ ਵਿੱਚੋਂ ਰਿਟਾਇਰਮੈਂਟ ਲੈਣ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਤੁਹਾਡੀ ਭਾਰਤੀ ਟੀਮ ਦੇ ਪ੍ਰਦਰਸ਼ਨ ਬਾਰੇ, ਵਿਰਾਟ ਕੋਹਲੀ ਅਤੇ ਰੋਹਿਤ ਸ਼ਰਮਾ ਦੇ ਸੰਨਿਆਸ ਲੈਣ ਬਾਰੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ Cricket Corner ਦੇ ਨਾਲ।